ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੀ ਡਿਮਾਂਡ ਸੀ ਕਿ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਜੀ ਦਾ ਸ਼ਬਦ, ਉਹਨਾਂ ਵੱਲੋਂ ਗਾਈ ਹੋਈ ਰੀਤ Chadd singhasan har ji ਆਏ, ਬੜਾ ਪਿਆਰਾ ਸ਼ਬਦ ਹੈ। ਅਗਰ ਧਿਆਨ ਨਾਲ ਆਪ ਜੀ ਵੀਡੀਓ ਦੇ ਅੰਤ ਤੱਕ ਬਣੇ ਰਹੋਗੇ ਤੇ ਇਕੱਲੀ ਇਕੱਲੀ ਗੱਲ ਆਪ ਜੀ ਨੂੰ ਕਲੀਅਰ ਹੋਵੇਗੀ, ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਸ਼ੁਰੂ ਵਿੱਚ ਵੇਖ ਲਈ ਤੇ ਸਭ ਕੁਝ ਪਤਾ ਲੱਗ ਗਿਆ, ਪਰ ਨਹੀਂ, ਬੜੀ ਬਰੀਕੀ ਵਾਲੀਆਂ ਗੱਲਾਂ ਹੁੰਦੀਆਂ ਨੇ ਜੋ ਵੀਡੀਓ ਦੇ ਅੰਤ ਤੱਕ ਆਪ ਜੀ ਨੂੰ ਮਿਲਣਗੀਆਂ। ਸੋ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਆਓ ਬੜੀ ਪਿਆਰੀ ਰੀਤ ਪਹਿਲੇ ਦੂਸਰੇ ਕਾਲੇ ਤੋਂ ਗਾਇਨ ਕਰਦੇ ਹਾਂ, ਉਪਰੰਤ ਹੌਲੀ ਹੌਲੀ ਸਿੱਖਣ ਦੀ ਕੋਸ਼ਿਸ਼ ਕਰਾਂਗੇ।
ਹਰ ਜੀ ਆਏ, ਹਰ ਜੀ ਆਏ, ਹਰ ਜੀ ਆਏ, ਹਰ ਜੀ ਆਏ, Chadd singhasan har ji ਆਏ, Chadd singhasan har ji ਆਏ। ਦੂਰੋਂ ਦੇਖ ਡੰਡੋਤ ਕਰ, ਦੂਰੋਂ ਦੇਖ ਡੰਡੋਤ ਕਰ, Chadd singhasan har ਜੀ ਆਏ, Chadd singhasan har ਜੀ ਆਏ, ਹਰ ਜੀ ਆਏ, ਹਰ ਜੀ ਆਏ, Chadd singhasan har ਜੀ ਆਏ। ਬਿਪ ਸੁਦਾਮਾ ਦਾਲ ਦੀ ਬਾਲ ਸਖਾਈ ਮਿੱਤਰ ਸਦਾਈ, ਲਾਗ ਹੋਈ ਬਾਹਮਣੀ ਮਿਲ ਜਗਦੀਸ਼ ਦਲਿੱਦਰ ਗਵਾਏ। ਦੂਰੋਂ ਦੇਖ ਡੰਡੋਤ ਕਰ, Chadd singhasan har ਜੀ ਆਏ, ਹਰ ਜੀ ਆਏ, ਹਰ ਜੀ ਆਏ, Chadd singhasan har ਆਏ। ਚਲਤਾ ਗਣਦਾ ਗੱਡੀਆਂ ਕਿਉ ਕਰ ਜਾਈਐ ਕੌਣ ਮਿਲਾਏ। ਪਹੁੰਚਾ ਨਗਰ ਦਵਾਰਕਾ ਸਿੰਘ ਦਵਾਰ ਖਲੋਤਾ ਜਾਏ। ਦੂਰੋਂ ਦੇਖ ਡੰਡੌਤ ਕਰ, ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ, ਛੱਡ ਸਿੰਘਾਸਣ ਹਰ ਜੀ ਆਏ। ਹਰ ਜੀ ਆਏ, ਹਰ ਜੀ ਆਏ, ਛੱਡ ਸਿੰਘਾਸਣ ਹਰ ਜੀ ਆਏ। ਪਹਿਲੇ ਤੇ ਪਰਦਾ ਖੜਾ ਪੈਰੀ ਪੈ ਕੇ ਲੈ ਗਲ ਲਾਏ। ਚਰਨੋਂ ਦਕ ਲੈ ਪੈਰ ਧੋਏ, ਸਿੰਘਾਸਣ ਉੱਤੇ ਬਿਠਾਏ। ਪੁੱਛ ਕੁਸਲ ਪਿਆਰ ਕਰ, ਗੁਰ ਸੇਵਾ ਦੀ ਕਥਾ ਸੁਣਾਏ। ਲੈ ਕੇ ਤੰਦਲ ਜਪਿਓ ਵਿਦਾ ਕਰੇ ਅੱਗੇ ਪਹੁੰਚਾਏ। ਚਾਰ ਪਦਾਰਥ ਸਕੁਚ ਪਠਾਏ, ਚਾਰ ਪਦਾਰਥ ਸਕੁਚ ਪਠਾਏ। ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ, ਛੱਡ ਸਿੰਘਾਸਣ ਹਰ ਜੀ ਆਏ। ਹਰ ਜੀ ਆਏ, ਹਰ ਜੀ ਆਏ, ਛੱਡ ਸਿੰਘਾਸਣ ਹਰ ਜੀ ਆਏ, ਛੱਡ ਸਿੰਘਾਸਣ ਹਰ ਜੀ ਆਏ, ਹਰ ਜੀ ਆਏ, ਹਰ ਜੀ ਆਏ।
ਆਓ ਪਹਿਲੇ ਵੀਰਾਂ ਵਾਲੇ ਸਕੇਲ ਤੋਂ ਬੜੇ ਧਿਆਨ ਨਾਲ, ਬੜੀ ਪਿਆਰੀ ਰੀਤ ਹੈ, ਜੇ ਧਿਆਨ ਨਾਲ ਦੇਖੋਗੇ ਤੇ ਬੜੇ ਸੋਹਣੇ ਟੱਚ ਆਪ ਜੀ ਨੂੰ ਵਿਖਣਗੇ ਵਿੱਚ ਸਤਿਗੁਰੂ ਜੀ ਦੀ ਇੰਨੀ ਪਾਵਨ ਬਾਣੀ। ਔਰ ਆਓ ਦੇਖਦੇ ਹਾਂ ਜੀ।
ਹਰ ਜੀ ਆਏ, ਹਰ ਜੀ ਆਏ, ਹਰ ਜੀ ਆਏ।
ਜੇ ਆਪਨੇ ਇੱਕ ਹੋਰ ਟੱਚ ਵੀ ਬੜਾ ਸੋਹਣਾ ਲੱਗਦਾ ਵਿੱਚ,
ਹਰ ਜੀ ਆਏ, ਹਰ ਜੀ ਆਏ, ਛੱਡ ਸਿੰਘਾਸਣ ਹਰ ਜੀ ਆਏ, ਛੱਡ ਛੱਡ ਸਿੰਘਾਸਣ ਹਰ ਜੀ ਆਏ। ਦੂਰੋਂ ਦੇਖ ਡੰਡੋਤ ਕਰ, ਛੱਡ ਸਿੰਘਾਸਣ ਹਰ ਜੀ ਆਏ, ਛੱਡ ਸਿੰਘਾਸਣ ਹਰ ਜੀ ਆਏ। ਹਰ ਜੀ ਆਏ, ਹਰ ਜੀ ਆਏ, ਛੱਡ ਸਿੰਘਾਸਣ ਹਰ ਜੀ ਆਏ।
ਅੰਤਰਾ।
ਚੱਲਤਾ ਗਣਤਾ ਗੱਟੀਆਂ ਕਿਉ ਕਰ ਜਾਈਐ ਕੌਣ ਮਿਲਾਏ, ਪਹੁੰਤਾ ਨਗਰ ਦਵਾਰਕਾ, ਪਹੁੰਤਾ ਨਗਰ ਦਵਾਰਕਾ, ਸਿੰਘ ਦੁਆਰ ਖਲੋਤਾ ਜਾਏ, ਦੂਰੋਂ ਦੇਖ।
ਇਹ ਆਪ ਜੀ ਨੂੰ ਪਹਿਲਾਂ ਸਮਝਾ ਦਿੱਤਾ ਹੈ, ਵੀਡੀਓ ਲੰਬੀ ਨਾ ਜਾਏ ਇਸ ਕਰਕੇ ਹੁਣ ਆਪਾਂ ਭੈਣਾਂ ਵਾਲੇ ਸਕੇਲ ਤੋਂ ਸਿੱਖਦੇ ਹਾਂ। ਇਹ ਦੋ ਵਾਰੀ ਦੂਰੋਂ ਦੇਖ ਡੰਡੌਤ ਕਰ, ਇਹ ਦੋ ਵਾਰੀ ਗਾਇਨ ਕਰੋਗੇ ਤੇ ਬਹੁਤ ਹੀ ਸੋਹਣਾ ਮਾਹੌਲ ਬਣੇਗਾ ਰੀਤ ਦਾ। ਆਓ ਹੁਣ ਭੈਣਾਂ ਵਾਲੇ ਸਕੇਲ ਤੋਂ।
ਹਰ ਜੀ ਆਏ, ਹਰ ਜੀ ਆਏ, ਹਰ ਜੀ ਆਏ, ਹਰ ਜੀ, ਹਰ ਜੀ, ਹਰ ਜੀ ਆਏ, ਛੱਡ ਸਿੰਘਾਸਣ ਹਰ ਜੀ ਆਏ, ਹਰ ਜੀ ਆਏ, ਹਰ ਜੀ ਆਏ, ਛੱਡ ਸਿੰਘਾਸਣ ਹਰ ਜੀ ਆਏ। ਦੂਰੋਂ ਦੇਖ ਡੰਡੌਤ ਕਰ, ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ, ਛੱਡ ਸਿੰਘਾਸਣ ਹਰ ਜੀ ਹਰ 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 ਜੀ ਆਏ, ਹਰ ਜੀ ਆਏ, ਹਰ ਜੀ ਆਏ, ਛੱਡ ਸਿੰਘਾਸਣ ਹਰ ਜੀ ਆਏ। ਚੱਲਦਾ ਗਣਦਾ ਗੱਟੀਆਂ ਕਿਉ ਕਰ ਜਾਈਐ, ਕੌਣ ਮਿਲਾਏ। ਪਹੁੰਤਾ ਨਗਰ ਦਵਾਰਕਾ, ਸਿੰਘ ਦਵਾਰ ਖਲੋਤਾ ਜਾਏ। ਦੂਰੋਂ ਦੇਖ ਡੰਡੌਤ ਕਰ।
ਅੱਗੇ ਆਪਾਂ ਆਪਣੇ ਆਪ ਵੀ ਤਿਆਰੀ ਕਰ ਸਕਦੇ ਹਾਂ, ਬੜੀ ਹੀ ਪਾਵਨ ਰੀਤ ਹੈ। ਸੋ ਆਪ ਜੀ ਹੋਰ ਵੀ ਜੇ ਅਗਰ ਆਪ ਜੀ ਨੂੰ ਰੀਤਾਂ ਜਾਂ ਕੋਈ ਵੀ ਸ਼ਬਦ ਚਾਹੀਦਾ ਹੋਵੇ ਤਾਂ ਆਪ ਜੀ ਕਮੈਂਟ ਸੈਕਸ਼ਨ ਵਿੱਚ ਜਾ ਕੇ ਸਾਨੂੰ ਦੱਸ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।